ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਜਿਹੜਾ ਤੁਹਾਡਾ ਅੰਦਰ ਹੈ ਨਾ, ਮਾਨਸਿਕ ਮੰਡਲ ਹੈ, ਤੁਹਾਡੀ ਸੋਚ ਹੈ, ਤੁਹਾਡਾ ਸੁਭਾਅ ਹੈ, ਉਹਨੂੰ ਜਿਹੜਾ ਬਦਲਣ ਦਾ ਕੰਮ ਹੈ ਨਾ, ਉਹ ਤੁਹਾਨੂੰ ਖੁਦ ਕਰਨਾ ਪੈਣਾ ਹੈ। ਮੈਂ ਇੱਕ ਐਗਜ਼ਾਮਪਲ ਕਹਿ ਦੇਣਾ ਸ਼ੁਰੂ ਵਿੱਚ। ਆ ਜਿਹੜੇ ਤਨ ਦੇ ਉੱਤੇ ਪਾਏ ਹੋਏ ਕੱਪੜੇ ਨੇ, ਮੈਲੇ ਹੋ ਜਾਂਦੇ ਨੇ। ਇਹਨਾਂ ਨੂੰ ਲਾਹ ਕੇ ਤੁਸੀਂ ਪਤਨੀ ਦੇ ਸਾਹਮਣੇ, ਭੈਣ ਦੇ ਸਾਹਮਣੇ, ਧੀ ਦੇ ਸਾਹਮਣੇ ਰੱਖ ਦਿੰਦੇ ਹੋ ਵੀ ਕੱਪੜੇ ਧੋ ਕੇ ਪ੍ਰੈਸ ਕਰਕੇ ਕੱਲ੍ਹ ਤੱਕ ਮੈਨੂੰ ਮਿਲ ਜਾਣੇ ਚਾਹੀਦੇ ਨੇ, ਕੱਲ੍ਹ ਮੈਂ ਫਲਾਣੀ ਫਲਾਣੀ ਜਗ੍ਹਾ ਤੇ ਜਾਣਾ ਹੈ ਤੇ ਦੋ ਚਾਰ ਸੂਟ ਨਾਲ ਲੈ ਕੇ ਜਾਣੇ ਨੇ। ਪਰ ਜਿਹੜਾ ਮਨ ਦਾ ਕੱਪੜਾ ਹੈ, ਜਿਹੜਾ ਸੁਭਾਅ ਦਾ ਕੱਪੜਾ ਹੈ, ਜਿਹੜਾ ਸੋਚ ਦਾ ਕੱਪੜਾ ਹੈ, ਉਹ ਮੈਲਾ ਤੁਸੀਂ ਕੀਤਾ ਹੈ ਆਪ, ਇਹਨੂੰ ਧੋਣਾ ਵੀ ਆਪ ਹੀ ਪੈਣਾ ਹੈ। ਇਹਨੂੰ ਇਦਾਂ ਸਮਝ ਲਓ ਵੀ ਤੁਹਾਡੇ ਅੰਦਰ ਨੂੰ ਜੇ ਤੁਸੀਂ ਬਦਲਣਾ ਚਾਹੁੰਦੇ ਹੋ ਤੇ ਤੁਸੀਂ ਖੁਦ ਬਦਲ ਸਕਦੇ ਹੋ। ਕੋਈ ਜ਼ੋਰ ਯਤਨ ਕਰਕੇ ਤੁਹਾਨੂੰ ਅੰਦਰੋਂ ਬਦਲਣਾ ਚਾਹੇ ਤੇ ਦੂਜਾ ਨਹੀਂ ਬਦਲ ਸਕਦਾ। ਜਿੰਨਾ ਸਮਾਂ ਤੁਸੀਂ ਖੁਦ ਯਤਨਸ਼ੀਲ ਨਹੀਂ, ਦੂਜੇ ਦਾ ਯਤਨ ਵਿਅਰਥ ਚਲਾ ਜਾਏਗਾ, ਦੂਜੇ ਦਾ ਯਤਨ ਸਫਲ ਨਹੀਂ ਹੋਏਗਾ। ਕੇਵਲ ਪਾਠ ਕਰਨ ਦੇ ਨਾਲ, ਪੂਜਾ ਕਰਨ ਦੇ ਨਾਲ, ਮੱਥਾ ਟੇਕਣ ਦੇ ਨਾਲ ਤੁਹਾਡੀ ਸੋਚ ਨਹੀਂ ਬਦਲਦੀ। ਸੋਚ ਕਦੋਂ ਬਦਲਦੀ ਹੈ? ਜਦੋਂ ਪਾਠ ਜਾਂ ਬਾਣੀ ਇਹਨੂੰ ਤੁਸੀਂ ਆਪਣੇ ਅੰਦਰ ਲੈ ਕੇ ਚਲੇ ਜਾਂਦੇ ਹੋ। ਵਿਚਾਰਾਂ ਨੂੰ ਵਿਚਾਰ ਬਦਲਦੇ ਨੇ। ਵਿਚਾਰ ਆਪਣੇ ਅੰਦਰ ਗੁਰੂ ਬਾਣੀ ਦੇ ਲਿਆਓ ਤਾਂ ਕਿ ਤੁਹਾਡੇ ਦੂਸ਼ਿਤ ਵਿਚਾਰ ਤੁਹਾਡੇ ਅੰਦਰੋਂ ਬਾਹਰ ਨਿਕਲ ਜਾਣ। ਚਲੋ ਮੈਂ ਇੱਕ ਹੋਰ ਗੱਲ ਕਰ ਦਿੰਨਾ ਵੀ ਕਈ ਕਹਿੰਦੇ ਨੇ, ਵੇਖੋ ਜੀ, ਫਲਾਣੀ ਜਗ੍ਹਾ ਦੇ ਉੱਤੇ ਸੁਖਣਾ ਸੁਖ ਲਓ ਤੇ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ, ਮਸਲੇ ਆਪੇ ਹੱਲ ਹੋ ਜਾਂਦੇ ਨੇ। ਜੇ ਸੁਖਣਾ ਸੁੱਖਣ ਦੇ ਨਾਲ ਕੋਈ ਅਮੀਰ ਹੁੰਦਾ ਤੇ ਜਿਹੜੇ ਦਰ ਦੀ ਸੁਖਣਾ ਸੁੱਖੀ ਜਾਣੀ ਸੀ, ਉੱਥੇ ਤੇ ਦਿਨ ਰਾਤ 24 ਘੰਟੇ ਨੰਬਰ ਹੀ ਨਹੀਂ ਸੀ ਮਿਲਣਾ। ਇੰਨੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਣੀਆਂ ਸਨ, ਦੇਸ਼ ਵਿਦੇਸ਼ ਤੋਂ ਲਾਈਨਾਂ ਲੱਗੀਆਂ ਹੋਣੀਆਂ ਸੀ ਵੀ ਇੱਥੇ ਸੁਖਣਾ ਸੁੱਖੋ ਤੇ ਮਿਹਨਤ ਕਰਨ ਦੀ ਲੋੜ ਨਹੀਂ, ਬੰਦਾ ਰਾਤੋਂ ਰਾਤ ਅਮੀਰ ਹੋ ਜਾਂਦਾ ਹੈ। ਪਰ ਨਹੀਂ, ਜੇ ਅਮੀਰੀ ਚਾਹੁੰਦੇ ਹੋ, ਸੁੱਖ ਸਾਧਨ ਚਾਹੁੰਦੇ ਹੋ, ਸੁੱਖ ਸਹੂਲਤਾਂ ਚਾਹੁੰਦੇ ਹੋ, ਤੇ ਤੁਹਾਨੂੰ ਖੁਦ ਨੂੰ ਮਿਹਨਤ ਦੇ ਦੌਰ ਵਿੱਚੋਂ ਦੀ ਗੁਜ਼ਰਨਾ ਪੈਣਾ ਹੈ, ਸਟਰਗਲ ਦੇ ਦੌਰ ਵਿੱਚੋਂ ਦੀ ਗੁਜ਼ਰਨਾ ਪੈਣਾ ਹੈ। ਜੇ ਕੇਵਲ ਸੁਖਣਾ ਸੁੱਖਣ ਦੇ ਨਾਲ ਕੁਝ ਬਦਲਦਾ ਹੁੰਦਾ ਤੇ ਤੁਹਾਡੇ ਅੰਦਰ ਕਿਉਂ ਨਹੀਂ ਬਦਲਿਆ? ਉਸ ਜਗ੍ਹਾ ਤੇ ਰਹਿਣ ਵਾਲੇ ਪੁਜਾਰੀਆਂ ਦੇ ਅੰਦਰੋਂ ਕੁਝ ਕਿਉਂ ਨਹੀਂ ਬਦਲਿਆ? ਨਾ ਉਹਨਾਂ ਦਾ ਹੰਕਾਰ ਗਿਆ, ਨਾ ਕਾਮ ਗਿਆ, ਆਏ ਦਿਨ ਕੋਈ ਨਾ ਕੋਈ ਘਟਨਾ ਮਿਲ ਜਾਂਦੀ। ਨਾ ਕ੍ਰੋਧ ਗਿਆ, ਡੇਰੇਦਾਰਾਂ ਦੇ ਲੱਛਣ ਆਏ ਦਿਨ ਸਾਹਮਣੇ ਆ ਜਾਂਦੇ ਨੇ। ਉਹਨਾਂ ਦਾ ਸੁਭਾਅ ਨਹੀਂ ਬਦਲਿਆ, ਉਹਨਾਂ ਦੀ ਸੋਚ ਨਹੀਂ ਬਦਲੀ। ਤੇ ਜੇ ਤੁਸੀਂ ਕਹਿੰਦੇ ਹੋ ਹਾਂਜੀ ਬਦਲ ਸਕਦਾ ਹੈ, ਤੇ ਮੇਰਾ ਸਵਾਲ ਹੈ ਵੀ ਜਿਹੜੇ ਉਹ ਤੁਹਾਨੂੰ ਸਿੱਖਿਆ ਦੇਣ ਵਾਲੇ ਨੇ, ਉਹ ਕਿਉਂ ਨਹੀਂ ਬਦਲੇ? ਉਹਨਾਂ ਡੇਰਿਆਂ ਵਿੱਚ ਰਹਿਣ ਵਾਲੇ ਕਿਉਂ ਨਹੀਂ ਬਦਲੇ? ਉਸ ਜਗ੍ਹਾ ਤੇ ਰਹਿਣ ਵਾਲੇ ਕਿਉਂ ਨਹੀਂ ਬਦਲੇ? ਜਿੱਥੇ ਤੁਸੀਂ ਸੁਖਣਾ ਸੁੱਖ ਕੇ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਹੋ, ਉੱਥੋਂ ਰਹਿਣ ਵਾਲੇ ਤੇ ਕਰਪਟ ਮਿਲਦੇ ਨੇ ਔਰ ਬਹੁਤਾਤ ਵਿੱਚ ਮਿਲਦੇ ਨੇ।
ਜੇ ਕਿਸੇ ਜਗ੍ਹਾ ਤੇ ਜਾ ਕੇ ਪੂਜਾ ਕਰਨ ਦੇ ਨਾਲ, ਅਰਚਾ ਕਰਨ ਦੇ ਨਾਲ, ਜਲ ਪਤਾਸੇ ਚੜ੍ਹਾਉਣ ਦੇ ਨਾਲ, ਫੁੱਲ ਚੜ੍ਹਾਉਣ ਦੇ ਨਾਲ, ਦੇਗ ਚੜ੍ਹਾਉਣ ਦੇ ਨਾਲ, ਚੌਲ ਚੜ੍ਹਾਉਣ ਦੇ ਨਾਲ ਕੁਛ ਬਣਦਾ ਹੈ, ਅਮੀਰੀ ਬਣਦੀ ਹੈ ਬਾਹਰੋਂ, ਬਦਲਦਾ ਹੈ ਕੁਛ ਬਾਹਰੋਂ ਜਾਂ ਬਦਲਦਾ ਹੈ ਕੁਛ ਅੰਦਰੋਂ, ਤੇ ਮੈਂ ਕਹਿੰਦਾ ਇਹ ਸੌਦਾ ਬੜਾ ਸਸਤਾ ਹੈ। ਜੇ ਇੱਦਾਂ ਦਾ ਸੌਦਾ ਕਿਧਰੇ ਵਿਕਦਾ ਹੋਵੇ ਨਾ, ਤੇ ਬਿਲਕੁਲ ਗਲਤੀ ਨਾ ਕਰਿਓ, ਇਹ ਸੌਦਾ ਖਰੀਦ ਲਿਓ। ਥੋੜ੍ਹੀ ਜਿਹੀ ਦੇਗ ਕਰਾਓ, ਥੋੜ੍ਹੇ ਜਿਹੇ ਜਲ ਪਤਾਸੇ ਚੜ੍ਹਾਓ, ਫੁੱਲ ਚੜ੍ਹਾਓ, ਅਗਰਬੱਤੀਆਂ ਚੜ੍ਹਾਓ, ਰੁਮਾਲੇ ਚੜ੍ਹਾਓ, ਤੇ ਜੇ ਤੁਹਾਡੇ ਬਾਹਰ ਅਮੀਰੀ ਆਉਂਦੀ ਤੇ ਇਹਦੇ ਨਾਲੋਂ ਸਸਤਾ ਸੌਦਾ ਕਿਹੜਾ ਹੋ ਸਕਦਾ ਹੈ? ਜੇ ਤੁਹਾਡੇ ਸੁਭਾਅ ਵਿੱਚ ਤਬਦੀਲੀ ਆਉਂਦੀ ਤੇ ਇਹਦੇ ਨਾਲੋਂ ਸਸਤਾ ਸੌਦਾ ਕਿਹੜਾ ਹੁੰਦਾ ਹੈ? ਪਰ ਨਹੀਂ, ਇੱਦਾਂ ਹੁੰਦਾ ਨਹੀਂ। ਜੇ ਇਵੇਂ ਹੁੰਦਾ ਤੇ ਫਿਰ ਇਹ ਸਾਰਾ ਸੌਦਾ ਹੈ ਨਾ ਜਿਹੜਾ ਅਮੀਰਾਂ ਦੀ ਮੁੱਠੀ ਦਾ ਗਹਿਣਾ ਬਣ ਕੇ ਰਹਿ ਜਾਣਾ ਸੀ ਤੇ ਗਰੀਬਾਂ ਨੇ ਵਿਚਾਰਿਆਂ ਨੇ ਉਦਾਂ ਦੇ ਉਦਾਂ ਰਹਿ ਜਾਣਾ ਸੀ। ਕਿਸੇ ਧਾਗੇ ਦੇ ਨਾਲ, ਕਿਸੇ ਤਵੀਤ ਦੇ ਨਾਲ ਤਰੱਕੀ ਨਹੀਂ ਮਿਲਦੀ, ਜਦੋਂ ਮਿਲਦੀ ਹੈ ਮਿਹਨਤ ਦੇ ਨਾਲ। ਕਿਸੇ ਧਾਗੇ ਤਵੀਤ ਦੇ ਨਾਲ ਤੁਹਾਡੀ ਸੋਚ ਨਹੀਂ ਬਦਲਦੀ, ਆਦਤਾਂ ਨਹੀਂ ਬਦਲਦੀਆਂ। ਜਦੋਂ ਬਦਲਦੀਆਂ ਨੇ, ਉਹ ਖੁਦ ਦੇ ਉੱਤੇ ਮਿਹਨਤ ਕਰਨ ਦੇ ਨਾਲ। ਤੇ ਜਿਹੜੀ ਖੁਦ ਨੂੰ ਬਦਲਣ ਦੀ ਮਿਹਨਤ ਹੈ ਨਾ, ਉਹ ਬੜੀ ਔਖੀ ਹੈ। ਚਲੋ ਰੋਟੀ ਕਮਾਉਣ ਵਾਸਤੇ ਮਿਹਨਤ ਕਰਨੀ ਪੈਂਦੀ ਹੈ, ਬੜੀ ਔਖੀ ਲੱਗਦੀ ਹੈ, ਪਰ ਜਿਹੜੀ ਖੁਦ ਨੂੰ ਬਦਲਣ ਦੀ ਮਿਹਨਤ ਹੈ ਨਾ, ਇਹ ਉਹਦੇ ਨਾਲੋਂ ਵੀ ਕਈ ਗੁਣਾ ਔਖੀ ਹੈ। ਜਿਹੜਾ ਆਦਤਾਂ ਨੂੰ ਬਦਲਣਾ ਹੈ, ਖੁਦ ਨੂੰ ਬਦਲਣਾ ਹੈ, ਸੁਭਾਅ ਨੂੰ ਬਦਲਣਾ ਹੈ, ਬੜੀ ਮਿਹਨਤ ਕਰਨੀ ਪੈਂਦੀ ਇਹਦੇ ਉੱਤੇ। ਹਾਂ, ਇਹਦੇ ਵਾਸਤੇ ਇੱਕ ਚੀਜ਼ ਮਦਦਗਾਰ ਜ਼ਰੂਰ ਹੋ ਸਕਦੀ। ਗੁਰਬਾਣੀ ਨੂੰ ਪੜ੍ਹ ਲਓ, ਕੋਈ ਹੋਰ ਚੰਗਾ ਸਾਹਿਤ ਪੜ੍ਹ ਲਓ। ਗੁਰਬਾਣੀ ਤੇ ਚੰਗਾ ਸਾਹਿਤ ਤੁਹਾਡੇ ਅੰਦਰ ਨੂੰ ਬਦਲਣ ਵਾਸਤੇ ਮਦਦਗਾਰ ਜ਼ਰੂਰ ਬਣ ਸਕਦੇ ਨੇ। ਚਲੋ ਮੈਂ ਇੱਕ ਗੱਲ ਹੋਰ ਕਰ ਦਿਆਂ, ਜੇ ਕੇਵਲ ਧਾਗਿਆਂ ਦੇ ਨਾਲ, ਤਵੀਤ ਦੇ ਨਾਲ, ਪੂਜਾ ਅਰਚਾ ਦੇ ਨਾਲ, ਮੰਦਰ, ਮਸਜਿਦ, ਗੁਰਦੁਆਰੇ ਜਾਣ ਦੇ ਨਾਲ ਤੁਹਾਡੇ ਸੁਭਾਅ ਵਿੱਚ ਕੋਈ ਤਬਦੀਲੀ ਆਉਂਦੀ ਹੈ, ਤੇ ਲੱਖਾਂ ਦੀ ਗਿਣਤੀ ਵਿੱਚ ਗੁਰਦੁਆਰੇ ਨੇ, ਮੰਦਰ ਨੇ, ਖਾਸ ਕਰਕੇ ਹਿੰਦੁਸਤਾਨ ਦੀ ਧਰਤੀ ਦੇ ਉੱਤੇ। ਵਿਦੇਸ਼ਾਂ ਵਿੱਚ ਵੀ ਬੜੇ ਨੇ, ਪਰ ਹਿੰਦੁਸਤਾਨ ਦੇ ਅੰਦਰ ਇੱਕ ਇੱਕ ਪਿੰਡ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਮੰਦਰ ਨੇ, ਚਾਰ ਚਾਰ ਗੁਰਦੁਆਰੇ ਮਿਲ ਜਾਂਦੇ ਨੇ। ਸਵੇਰੇ ਸ਼ਾਮ ਸਪੀਕਰਾਂ ਦੀ ਗੁੰਜਾਰ ਪੈਂਦੀ ਸੁਣਦੀ ਏ, ਪਰ ਪੈਰੋਂ ਪੈਰ ਜਿਹੜਾ ਇਨਸਾਨੀਅਤ ਦਾ ਪੱਧਰ ਏ, ਉਹ ਨੀਵਾਂ ਹੁੰਦਾ ਨਜ਼ਰ ਪੈ ਰਿਹਾ ਹੈ। ਜਿਹੜਾ ਗਿਰਾਫ ਏ ਇਨਸਾਨੀਅਤ ਵਾਲਾ, ਉਹ ਡਿੱਗਦਾ ਨਜ਼ਰ ਪੈ ਰਿਹਾ ਹੈ। ਲੁੱਟ ਖੋਹ ਵੱਧ ਰਹੀ ਏ, ਧੋਖਾਧੜੀ ਵੱਧ ਰਹੀ ਏ, ਬੇਗੈਰਤੀ ਵੱਧ ਰਹੀ ਏ, ਬੇਈਮਾਨੀ ਵੱਧ ਰਹੀ ਏ, ਠੱਗੀ ਠੋਰੀ ਵੱਧ ਰਹੀ ਏ। ਤੇ ਚਾਰ ਚੁਫੇਰੇ ਮੰਦਰ ਵੀ ਬੜੇ ਬਣ ਰਹੇ ਨੇ, ਮਸੀਤਾਂ ਬੜੀਆਂ ਬਣ ਰਹੀਆਂ ਨੇ, ਗੁਰਦੁਆਰੇ ਬੜੇ ਬਣ ਰਹੇ ਨੇ। ਮੈਂ ਫੇਰ ਕਹਿਣਾ, ਕੇਵਲ ਪੂਜਾ ਅਰਚਾ ਦੇ ਨਾਲ ਜੇ ਇਹ ਸੌਦਾ ਬਣਦਾ ਏ ਤੇ ਬੜਾ ਸੌਖਾ ਹੈ, ਪਰ ਨਹੀਂ ਬਣਦਾ। ਜਦੋਂ ਵੀ ਤੁਹਾਡੀਆਂ ਆਦਤਾਂ ਬਦਲਣਗੀਆਂ, ਸੁਭਾਅ ਬਦਲੇਗਾ, ਸੋਚ ਬਦਲੇਗੀ, ਉਹ ਤੁਹਾਡੇ ਅੰਦਰ ਜਦੋਂ ਕੋਈ ਚੀਜ਼ ਵਿਚਾਰਾਂ ਵਾਲੀ ਜਾਏਗੀ ਨਾ, ਤਾਂ ਬਦਲੋਗੇ, ਵਰਨਾ ਨਹੀਂ ਬਦਲੇਗੀ। ਕਿਸੇ ਮੰਤਰ ਦੇ ਰਟਨ ਦੇ ਨਾਲ, ਕਿਸੇ ਪਾਠ ਦੀ ਗਿਣਤੀ ਦੇ ਨਾਲ ਤੁਹਾਡੀਆਂ ਆਦਤਾਂ ਨਹੀਂ ਬਦਲਦੀਆਂ।
ਮੈਂ ਇੱਕ ਦਿਨ ਇੱਕ ਵੀਡੀਓ ਸੁਣ ਰਿਹਾ ਸਾਂ, ਸ੍ਰੀਨਗਰ ਵਾਲੇ ਭਾਈ ਹਰਜਿੰਦਰ ਸਿੰਘ ਜੀ ਨੇ ਇੱਕ ਗੱਲ ਕਹੀ। ਉਹ ਕਹਿੰਦਾ ਹੈ ਵੀ ਮੈਂ ਕੀਰਤਨ ਕਰਨਾ, ਚਲੋ ਜਿਹੜਾ ਬੁਲਾਰਾ ਹੈ ਨਾ, ਉਹਨਾਂ ਨੂੰ ਤੇ ਗਾਲਾਂ ਪੈਣੀਆਂ ਹੀ ਪੈਣੀਆਂ, ਇਹ ਤੇ ਕਾਮਨ ਸੈਂਸ ਹੈ। ਸਾਨੂੰ ਖੁਦ ਨੂੰ ਬੜੇ ਕਮੈਂਟ ਆਉਂਦੇ ਨੇ, ਜਿੰਨਾ ਸੱਚ ਬੋਲਣ ਵਾਲੇ ਨੇ ਉਹਨਾਂ ਨੂੰ ਬੜੀਆਂ ਬੜੀਆਂ ਗਾਲਾਂ ਪੈਂਦੀਆਂ ਨੇ, ਦੁਰਵਿਹਾਰ ਕੀਤਾ ਜਾਂਦਾ ਹੈ, ਨਕਲੀ ਆਈਡੀਆਂ ਬਣਾ ਕੇ ਫੇਸਬੁੱਕ ਦੇ ਉੱਤੇ ਬੱਬਰ ਸ਼ੇਰ ਬਣ ਕੇ ਬੜੀਆਂ ਗਾਲਾਂ ਕੱਢਦੇ ਨੇ। ਖੈਰ, ਉਹ ਇੱਕ ਵਿਸ਼ਾ ਵੱਖਰਾ ਹੈ। ਭਾਈ ਹਰਜਿੰਦਰ ਸਿੰਘ ਜੀ ਕਹਿੰਦੇ ਨੇ ਵੀ ਮੈਂ ਕੀਰਤਨ ਕਰਨ ਵਾਲਾ, ਬਾਬੇ ਦੀ ਬਾਣੀ ਗਾਉਣ ਵਾਲਾ ਵਾਂ। ਕਹਿੰਦਾ ਕਿਹੜੀ ਗਾਲ ਏ ਜਿਹੜੀ ਮੈਨੂੰ ਅੱਜ ਤੱਕ ਨਹੀਂ ਪਈ? ਤੇ ਜਿਹੜੀ ਅਗਲੀ ਗੱਲ ਉਹਨੇ ਕਹੀ ਨਾ, ਉਹ ਉਹੀ ਕਹੀ ਜਿਹੜੀ ਮੈਂ ਕਹਿ ਰਿਹਾ। ਉਹ ਕਹਿੰਦੇ ਨੇ ਜਿੰਨੀਆਂ ਗੰਦੀਆਂ ਗਾਲਾਂ ਨੇ, ਸਭ ਤੋਂ ਵੱਧ ਉਹਨਾਂ ਨੇ ਕੱਢੀਆਂ ਜਿਹੜੇ ਇਹ ਦਾਅਵਾ ਕਰਦੇ ਨੇ ਵੀ ਮੈਂ ਇੰਨੇ ਜਪਜੀ ਦੇ ਪਾਠ ਕਰਦਾ, ਇੰਨੇ ਸੁਖਮਨੀ ਦੇ ਪਾਠ ਕਰਦਾ। ਮੰਤਰ ਰਟਣ ਦੇ ਨਾਲ ਕੁਝ ਨਹੀਂ ਹੁੰਦਾ, ਪਾਠ ਦੀ ਗਿਣਤੀ ਵਧਾਉਣ ਦੇ ਨਾਲ ਕੁਝ ਨਹੀਂ ਹੁੰਦਾ। ਇੱਕ ਪਾਠ ਕਰ ਲਓ, ਪਰ ਆਪਣੇ ਅੰਦਰ ਜਜ਼ਬ ਕਰ ਲਓ, ਸਮਝ ਲਓ, ਸੋਚ ਲਓ ਵੀ ਮੈਂ ਇਹਦੇ ਮੁਤਾਬਕ ਚੱਲਣਾ ਹੈ, ਤੇ ਜ਼ਿੰਦਗੀ ਸੁਖਾਲੀ ਹੋ ਜਾਏਗੀ, ਜ਼ਿੰਦਗੀ ਤੁਹਾਡੀ ਬਦਲ ਕੇ ਰਹਿ ਜਾਏਗੀ। ਕਿਸੇ ਤੀਰਥ ਦੇ ਇਸ਼ਨਾਨ ਦੇ ਨਾਲ ਕੁਝ ਨਹੀਂ ਹੁੰਦਾ। ਮੈਂ ਵੇਖਿਆ ਹੈ, ਹਰ ਮੱਸਿਆ ਸੰਗਰਾਂਦ ਦੇ ਉੱਤੇ ਲੋਕ ਜਿਹੜੇ ਸਰੋਵਰ ਵਿੱਚ ਇਸ਼ਨਾਨ ਕਰਦੇ ਨੇ, ਬੇਈਮਾਨ ਬੜੇ ਮਿਲਦੇ ਨੇ, ਠੱਗ ਬੜੇ ਮਿਲਦੇ ਨੇ, ਚੋਰ ਬੜੇ ਮਿਲਦੇ ਨੇ, ਤੇ ਰੋਜ਼-ਰੋਜ਼ ਇਸ਼ਨਾਨ ਵੀ ਕਰਦੇ ਨੇ, ਹਰ ਚੌਥੇ ਦਿਨ ਤੁਰੇ ਹੁੰਦੇ ਨੇ, ਇਸ਼ਨਾਨ ਕਰਨ ਵਾਸਤੇ ਜਾਣਾ ਹੈ। ਇਹ ਸਾਰੀ ਪੁਜਾਰੀ ਦੀ ਇੱਕ ਚਾਲ ਸੀ, ਪੁਜਾਰੀ ਦਾ ਇੱਕ ਜਾਲ ਸੀ। ਉਸ ਜਾਲ ਦੇ ਅੰਦਰ ਬਹੁਤ ਸਾਰੇ ਲੋਕ ਫਸ ਗਏ। ਪੁਜਾਰੀ ਕਹਿੰਦਾ ਸੀ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਪੈਸੇ ਲਿਆਓ, ਪਾਠ ਮੈਂ ਕਰਾਂਗਾ, ਅਸਰ ਤੁਹਾਨੂੰ ਮਿਲੇਗਾ ਜੋ ਨਹੀਂ ਮਿਲ ਰਿਹਾ। ਪੈਸੇ ਲਿਆਓ, ਲੰਗਰ ਮੇਰੇ ਕੋਲ ਕਰਾਓ, ਮੇਰੇ ਡੇਰੇ ਤੇ ਕਰਾਓ, ਲਾਭ ਤੁਹਾਨੂੰ ਮਿਲੇਗਾ ਜੋ ਨਹੀਂ ਮਿਲ ਰਿਹਾ। ਪਿਆਰਿਓ, ਸਭ ਤੋਂ ਵੱਡੀ ਜੀਵਨ ਦੀ ਤਬਦੀਲੀ ਹੁੰਦੀ ਹੈ, ਯੁੱਗ ਬਦਲਣ ਦੀ ਤਬਦੀਲੀ ਹੁੰਦੀ ਹੈ ਉਦੋਂ ਜਦੋਂ ਤੁਹਾਡਾ ਅੰਦਰ ਬਦਲਦਾ ਹੈ, ਤੁਹਾਡਾ ਮਨ ਬਦਲਦਾ ਹੈ, ਸੁਭਾਅ ਬਦਲਦਾ ਹੈ, ਸੋਚ ਬਦਲਦੀ ਹੈ। ਇਸ ਕਰਕੇ ਸੁਭਾਅ ਨੂੰ ਬਦਲੋ, ਸੋਚ ਨੂੰ ਬਦਲੋ, ਆਪਣੇ ਆਪ ਯੁੱਗ ਬਦਲ ਜਾਏਗਾ, ਜ਼ਮਾਨਾ ਬਦਲ ਜਾਏਗਾ, ਲੋਕ ਬਦਲ ਜਾਣਗੇ। ਆਪਣੇ ਆਪ ਇਹ ਠੱਗੀ ਠੋਰੀ, ਬੇਈਮਾਨੀ, ਧੋਖਾ ਧੜੀ, ਦੂਜੀਆਂ ਤੀਜੀਆਂ ਗੱਲਾਂ ਤੁਹਾਡੇ ਤੋਂ ਦੂਰ ਚਲੀਆਂ ਜਾਣਗੀਆਂ ਜਦੋਂ ਤੁਸੀਂ ਅੰਦਰ ਨੂੰ ਬਦਲੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ